ਪੰਜਾਬ ਵਿੱਚ ਲਗਾਏ ਚੌਵੀ ਮੁੱਖ ਪਾਰਲੀਮਾਨੀ ਸਕੱਤਰਾਂ ਨੂੰ ਅਹੁਦੇ ਤੋਂ ਹਟਾਇਆ ਜਾਵੇ। ਆਮ ਆਦਮੀ ਪਾਰਟੀ ਨੇ ਸੀਪੀਐਸ ਅਹੁਦੇ ਨੂੰ ਗੈਰ ਸੰਵਿਧਾਨਕ ਦੱਸਦਿਆਂ ਇਹ ਮੰਗ ਕੀਤੀ ਹੈ। ਆਪ ਦੇ ਲੀਗਲ ਸੈੱਲ ਦੇ ਹੈੱਡ ਹਿੰਮਤ ਸਿੰਘ ਸ਼ੇਰਗਿੱਲ ਦੀ ਅਗਵਾਈ ਹੇਠ ਇੱਕ ਵਫਦ ਬੁੱਧਵਾਰ ਨੂੰ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਵੀ ਕੇ ਸਿੰਘ ਨੂੰ ਮਿਲਿਆ ਤੇ ਮੰਗ ਪੱਤਰ ਦਿੱਤਾ। ਇਹ ਪੱਤਰ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਵੀ ਭੇਜਿਆ ਗਿਆ ਹੈ। ਸ਼ੇਰਗਿੱਲ ਨੇ ਕਿਹਾ ਕਿ ਇੱਕ ਮੁੱਖ ਪਾਰਲੀਮਾਨੀ ਸਕੱਤਰ ਤਨਖਾਹਾਂ ਤੇ ਹੋਰ ਭੱਤਿਆਂ ਸਮੇਤ ਹਰ ਮਹੀਨੇ ਇੱਕ ਲੱਖ ਰੁਪਏ ਪ੍ਰਾਪਤ ਕਰਦਾ ਹੈ। ਇਸ ਤੋਂ ਇਲਾਵਾ ਗੱਡੀਆਂ ਦਾ ਖਰਚ ਅਤੇ ਹੋਰ ਸਹੂਲਤਾਂ ਦਾ ਆਨੰਦ ਮਾਣਦਾ ਹੈ, ਜੋ ਕਿ ਗਲਤ ਹੈ।
ਚੀਫ ਪਾਰਲੀਮੈਂਟਰੀ ਸੈਕਟਰੀ ਜਿਹੜੇ ਚੌਵੀ ਲਾਏ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਐਕਸਟਰਾ ਪਰਕਸ, ਐਕਸਟਰਾ ਸੈਲਰੀ ਮਿਲ ਰਹੀ ਆ ਤੇ ਇਹ ਕਨਸਟੀਟਿਊਸ਼ਨ ਆਰਟੀਕਲ ਇੱਕ ਸੌ ਇਕਾਨਵੇਂ ਦਾ ਜਿਹੜਾ ਬਾਰ ਹੈਗਾ, there is a bar on them under Article one ninety-one of the Constitution of India, ਤੇ ਬਿਲਕੁਲ ਉਹਦੀ ਉਲੰਘਣਾ ਕਰਦੇ ਹੋਏ, ਉਹਦੀ ਵਾਇਲੇਸ਼ਨ ਕਰਦੇ ਹੋਏ ਉਹ ਆਫਿਸ ਆਫ ਪ੍ਰੋਫਿਟ ਤੇ ਬੈਠੇ ਹੋਏ ਨੇ, ਕਿਉਂਕਿ ਜਦੋਂ ਤੁਸੀਂ ਮੋਨਿਟਰੀ ਬੈਨੀਫਿਟ ਜਦੋਂ ਚੀਫ ਪਾਰਲੀਮੈਂਟਰੀ ਸੈਕਟਰੀਜ਼ ਨੂੰ ਮਿਲ ਰਿਹਾ ਹੈ, ਐਡੀਸ਼ਨਲ ਸੈਲਰੀ ਮਿਲ ਰਹੀ ਆ, ਐਡੀਸ਼ਨਲ ਪਰਕਸ ਮਿਲ ਰਹੇ ਨੇ, ਤਾਂ ਉਹ ਫਿਰ ਆਫਿਸ ਆਫ ਪ੍ਰੋਫਿਟ ਦੇ ਘੇਰੇ ਵਿੱਚ ਆਉਂਦੇ ਨੇ। ਸੋ ਇਮੀਡੀਏਟਲੀ ਉਹਨਾਂ ਚੌਵੀ ਐਮਐਲਏਜ਼ ਨੂੰ, ਜਿਹਦੇ 'ਚ ਨੌ ਐਮਐਲਏ ਅਕਾਲੀ ਦਲ ਦੇ ਨੇ ਤੇ ਪੰਜ ਐਮਐਲਏ ਬੀਜੇਪੀ ਦੇ ਨੇ, ਇਮੀਡੀਏਟਲੀ ਉਹਨਾਂ ਨੂੰ ਐਜ਼ ਐਮਐਲਏ ਡਿਸਕੁਆਲੀਫਾਈ ਕੀਤਾ ਜਾਵੇ।
ਸ਼ੇਰਗਿੱਲ ਨੇ ਕਿਹਾ ਕਿ ਇੱਕ ਪਾਸੇ ਪੰਜਾਬ ਦੀ ਆਰਥਿਕਤਾ ਬਦ ਤੋਂ ਬਦਤਰ ਹੋ ਚੁੱਕੀ ਹੈ ਤੇ ਕਿਸਾਨ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ, ਤੇ ਦੂਜੇ ਪਾਸੇ ਸਰਕਾਰ ਇਸ ਤਰ੍ਹਾਂ ਬੇਵਜ੍ਹਾ ਸਰਕਾਰੀ ਖਜ਼ਾਨੇ ਚੋਂ ਪੈਸੇ ਲੁਟਾ ਕੇ ਸੂਬੇ ਦੇ ਮਾਲੀ ਹਾਲਤ ਹੋਰ ਖਰਾਬ ਕਰਨ ਤੇ ਤੁਲੀ ਹੈ।